ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਮਿਲੇ ਜਿਹੜਾ ਹਰੇਕ ਚੀਜ਼ ਲਈ ਕਦੇ ਬਹੁਤ ਨਾਸ਼ੁਕਰਾ ਸੀ, ਪਰ ਅੱਜ ਉਹ ਬੜਾ ਸ਼ੁਕਰਗੁਜ਼ਾਰ ਆ। ਜਿਹੜਾ ਕਿਸੇ ਟਾਈਮ ਬਹੁਤ ਹੰਕਾਰੀ ਸੀ, ਪਰ ਅੱਜ ਉਹ 'ਚ ਬੜੀ ਨਿਮਰਤਾ ਆ। ਜਿਹੜਾ ਕਿਸੇ ਟਾਈਮ ਬਹੁਤ ਗੁੱਸੇ ਵਾਲਾ ਸੀ, ਪਰ ਅੱਜ ਉਹ ਬੰਦਾ ਬੜਾ ਸ਼ਾਂਤ ਆ। ਅਸੀਂ ਦੇਖ ਕੇ ਹੈਰਾਨ ਹੋ ਜਾਂਦੇ ਹਾਂ ਕਿ ਇਹੋ ਜਿਹਾ ਕੀ ਹੋ ਗਿਆ ਕਿ ਇਹ ਬੰਦਾ ਇੰਨਾ ਬਦਲ ਗਿਆ ਨਾ। ਇੱਕ ਹੁੰਦਾ ਆ ਕਿ ਤੁਹਾਡੀ ਜ਼ਿੰਦਗੀ 'ਚ ਹਾਲਾਤ ਹੀ ਇੱਦਾਂ ਦੇ ਹੋ ਗਏ ਸੀ ਕਿ ਤੁਹਾਨੂੰ ਆਪਣਾ ਸੁਭਾਅ ਬਦਲਣਾ ਪਿਆ। ਅਤੇ ਦੂਜੀ ਚੀਜ਼ ਆ ਜਾਂਦੀ ਆ ਜਦੋਂ ਕੋਈ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਕਰਦਾ ਆ, ਆਪਣੀ ਜ਼ਿੰਦਗੀ 'ਚ ਬਹੁਤ ਦੁੱਖ ਤਕਲੀਫਾਂ ਦੇਖਦਾ ਆ, ਆਪਣੇ ਆਪ ਉਸ ਬੰਦੇ ਵਿੱਚ ਇਹ ਸਾਰੇ ਗੁਣ ਆ ਜਾਂਦੇ ਆ। ਸਾਡੇ ਨਾਲ ਵੀ ਅਕਸਰ ਹੁੰਦਾ ਨਾ ਕਿ ਕੋਈ ਗੱਲਾਂ ਗੱਲਾਂ 'ਚ ਕਿਸੇ ਨੇ ਗੱਲ ਕਹਿ ਤੀ, ਅਸੀਂ ਗੁੱਸੇ ਵਿੱਚ ਵੱਧ ਘੱਟ ਕਹਿ ਦਿੱਤਾ। ਬਾਅਦ ਵਿੱਚ ਮਨ ਨੂੰ ਬੜਾ ਪਛਤਾਵਾ ਹੁੰਦਾ ਹੈ ਕਿ ਮੈਂ ਗੁੱਸਾ ਕਿਉਂ ਕੀਤਾ, ਹੈ ਨਾ। ਜਾਂ ਇੱਦਾਂ ਹੀ ਕਈ ਵਾਰ ਅਸੀਂ ਕਿਸੇ ਚੀਜ਼ ਲਈ ਪਹਿਲਾਂ ਨਾ ਸ਼ੁਕਰੇ ਹੁੰਦੇ ਹਾਂ, ਪਰ ਜਦ ਅਸੀਂ ਕਿਸੇ ਹੋਰ ਨੂੰ ਦੇਖਦੇ ਹਾਂ ਜਿਹਦੇ ਕੋਲ ਉਸ ਚੀਜ਼ ਦੀ ਘਾਟ ਆ, ਫਿਰ ਸਾਨੂੰ ਹੁੰਦਾ ਕਿ ਅਸੀਂ ਕਿੰਨੇ ਜ਼ਿਆਦਾ ਕਿਸਮਤ ਵਾਲੇ ਹਾਂ ਕਿ ਸਾਡੇ ਕੋਲ ਇਹ ਚੀਜ਼ ਹੈਗੀ ਆ। ਹਰੇਕ ਉਹ ਆਦਤ, ਹਰੇਕ ਉਹ ਚੀਜ਼ ਜਿਹਨਾਂ ਅਸੀਂ ਅੱਜ ਜੂਝਦੇ ਪਏ ਹਾਂ, ਜਿਹੜੀ ਸਾਨੂੰ ਆਪਣੇ ਆਪ ਵਿੱਚ ਨਾ ਪਸੰਦ ਆ ਅਤੇ ਜਿਹਨੂੰ ਅਸੀਂ ਬਦਲਣਾ ਚਾਹੁੰਦੇ ਹਾਂ, ਹੋ ਸਕਦਾ ਉਹ ਚੀਜ਼ ਕੱਲ੍ਹ ਸਾਡੇ ਚਮਕਣ ਦਾ ਕਾਰਨ ਬਣੇ।